ਸੰਤ ਬਾਬਾ ਸੁਖਦੇਵ ਸਿੰਘ ਜੀ ਨੇ ਦੋ ਹਜ਼ਾਰ ਦੋ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਟਰੱਸਟ ਬਣਾਇਆ ਸੀਗਾ। ਚੌਦਾਂ ਮੈਂਬਰ ਸੀਗੇ, ਕਸ਼ਮੀਰਾ ਸਿੰਘ ਵੀ ਉਹ ਟਰੱਸਟ ਦਾ ਮੈਂਬਰ ਸੀਗਾ ਤੇ ਮੈਂ ਵੀ ਉਹ ਟਰੱਸਟ ਦਾ ਮੈਂਬਰ ਹਾਂ। ਸੰਤਾਂ ਨੇ ਸਾਰੀ ਪ੍ਰਾਪਰਟੀ ਗੁਰੂ ਨਾਨਕ ਸਾਹਿਬ ਦੇ ਨਾਂ ਕਰਾਤੀ ਸੀਗੀ। ਇਹਨਾਂ ਨੇ ਇੱਕ ਪਿੱਛੇ ਜੇ ਬੰਦਾ ਕੁੱਟਿਆ ਢਲਕਈਆ ਆਪਣਾ, ਉੱਥੋਂ ਵਿਵਾਦ ਸ਼ੁਰੂ ਹੋਇਆ। ਉੱਥੋਂ ਹੌਲੀ ਹੌਲੀ ਇਹ ਕਹਿੰਦਾ ਮੈਂ ਕਮੇਟੀ ਅਲੱਗ ਬਣਾਉਣੀ ਹੈ। ਇਹਨੇ ਇੱਕ ਕਮੇਟੀ ਆਪਣੀ ਅਲੱਗ ਬਣਾ ਲਈ ਸੀਗੀ, ਜਿਹਦੇ ਵਿੱਚ ਅਸੀਂ ਫਿਰ ਵੀ ਕੁਝ ਨਹੀਂ ਕਿਹਾ, ਕੋਈ ਗੱਲ ਨਹੀਂ ਹੈਗੀ। ਜਦੋਂ ਵਧੀ ਗਿਆ ਫਿਰ ਇਹਨੇ ਕੇਸ ਪਾਤਾ ਸਾਡੇ 'ਤੇ ਵੀ ਟਰੱਸਟ ਜਿਹੜਾ ਇਹ ਜਾਲੀ ਹੈ, ਵੀ ਮੈਂ ਜਿਹੜੀ ਇਹ ਪ੍ਰਾਪਰਟੀ ਮੇਰੇ ਨਾਂ ਚੜ੍ਹਨੀ ਚਾਹੀਦੀ ਇਕੱਲੇ ਦੇ ਨਾਂ।
ਜਾਲੀ ਟਰਸਟ ਜਿਵੇਂ ਬਣਿਆ, ਮੈਂ ਵੀ ਮੈਂਬਰ ਸੀ, ਚੌਦਾਂ ਤੱਕ ਉਹ ਚੱਲਦਾ ਰਿਹਾ। ਜਦੋਂ ਖਾਮ ਖਾ ਬਿਨਾਂ ਮਤਲਬ ਵੀ ਕਰਨ ਲੱਗ ਗਏ ਇੱਥੇ, ਫਿਰ ਅਸੀਂ ਉਹਨਾਂ ਨੂੰ ਚੈਲੰਜ ਕਰ ਲਿਆ।
ਸੁਖਦੇਵ ਸਿੰਘ ਆਪਣੇ ਜਿਉਂਦੇ ਜੀ ਟਰਸਟ ਕ੍ਰੀਏਟ ਕਰ ਗਏ ਇੱਕ ਤਾਂ। ਉਹ ਕਹਿੰਦੇ ਟਰਸਟ ਵੀ ਜਾਲੀ ਹੈ। ਅਦਾਲਤ ਨੇ ਕਹਿਤਾ ਇਹ ਝੂਠ ਬੋਲਦਾ, ਟਰਸਟ ਕ੍ਰੀਏਟ ਕੀਤਾ ਹੋਇਆ।
ਇਹ ਕਸ਼ਮੀਰਾ ਸਿੰਘ ਕਹਿੰਦਾ ਮੈਂ ਅਲੱਗ ਚੱਲਣਾ ਅਤੇ ਮੈਂ ਪ੍ਰਾਪਰਟੀ ਜਿਹੜੀ ਮੇਰੀ ਹੱਕ ਬਣਦਾ ਇੱਥੋਂ ਦਾ।
ਸੰਗਤ ਨੇ ਸੇਵਾ ਕਰਨੀ, ਇਹ ਕਿਸੇ ਦੀ ਜੱਦੀ ਜਾਇਦਾਦ ਪਿਓ ਦੀ ਨਹੀਂ, ਇਹ ਮੇਰੇ ਨਾਂ ਲੱਗ ਜਾਏਗੀ ਜਾਂ ਮੇਰੇ ਅੱਗੇ ਬੱਚਿਆਂ ਦੇ ਨਾਂ ਲੱਗ ਜਾਏਗੀ।
ਫੈਸਲਾ ਅਦਾਲਤ ਨੇ ਕਰਤਾ। ਕਸ਼ਮੀਰਾ ਸਿੰਘ ਕਹਿੰਦਾ ਥਾ ਮੈਂ ਇਕੱਲਾ ਮਾਲਕ ਹਾਂ ਇਸ ਜਾਇਦਾਦ ਦਾ, ਗੁਰੂ ਘਰ ਦਾ ਮਾਲਕ ਤਾਂ ਕੋਈ ਵੀ ਨਹੀਂ ਹੋ ਸਕਦਾ। ਪੰਦਰਾਂ ਸਾਲ ਤਾਂ ਬਤੌਰ ਟਰਸਟੀ ਉਹ ਗੁਰਦੁਆਰੇ ਦੀ ਸੇਵਾ ਕਰਦਾ ਰਿਹਾ। ਹੁਣ ਉਹ ਪੰਦਰਾਂ ਸਾਲ ਬਾਅਦ ਕਹਿਣ ਲੱਗਾ, ਜਦ ਉਹਨੇ ਟਰਸਟੀ ਤੋਂ ਕੱਢਤਾ, ਉਹ ਕਹਿੰਦਾ ਜੀ ਮੈਂ ਹੀ ਮਾਲਕ ਹਾਂ।
ਇਹ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਪਹਿਲਾਂ ਵੀ ਟਰੱਸਟ ਕਰਦਾ ਸੀਗਾ। ਸਾਰੀ ਜ਼ਮੀਨ ਟਰੱਸਟ ਦੇ ਨਾਂ 'ਤੇ ਆ, ਸਾਰੀਆਂ ਗੱਡੀਆਂ, ਜਿਹੜੇ ਟਰੈਕਟਰ ਨੇ, ਸਾਰੀ ਜਾਇਦਾਦ ਟਰੱਸਟ ਦੇ ਨਾਂ 'ਤੇ ਆ। ਅਤੇ ਟਰੱਸਟ ਨੂੰ ਹੀ ਹਦਾਇਤਾਂ ਨੇ ਵੀ ਤੁਸੀਂ ਟਰੱਸਟ ਕੰਮ ਚਲਾਓ ਅਤੇ ਅਸੀਂ ਕੰਮ ਕਰ ਰਹੇ ਹਾਂ, ਪਰ ਸਾਨੂੰ ਕੰਮ ਕਰਨ ਨਹੀਂ ਦੇ ਰਹੇ ਵਿੱਚ ਬੰਦੇ ਨਾ ਜਿਹੜੇ ਕਮੇਟੀ ਜਿਹਨੂੰ ਭੰਗ ਕੀਤਾ। ਧਮਕੀਆਂ ਭਰੇ ਦੇ ਰਹੇ ਨੇ, ਸਾਨੂੰ ਵੀ ਆ ਰਹੀਆਂ ਨੇ ਕੌਲਾਂ ਵੀ ਜੇ ਤੁਸੀਂ ਇੱਧਰ ਆ ਕੇ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਕਰੋਗੇ ਜਾਂ ਲੰਗਰ 'ਚ ਆਓਗੇ ਤਾਂ ਅਸੀਂ ਤੁਹਾਨੂੰ ਵੱਢ ਟੁੱਕ ਦਾਂਗੇ ਜਾਂ ਤੁਹਾਨੂੰ ਮਾਰ ਵੀ ਸਕਦੇ ਹਾਂ।
ਜਾਂ ਅਸੀਂ ਹਾਰ ਗਏ, ਉਹ ਅਸੀਂ ਕੇਸ ਅੱਗੇ ਪਾ ਦਿੱਤਾ। ਜਾ ਕੇ ਇੱਥੇ ਆ ਕੇ ਸਾਨੂੰ ਆ ਕੇ ਚਾਬੀਆਂ ਦੇ ਦਿਓ ਜੀ। ਮੈਂ ਕਿਹਾ ਗੁਰੂ ਘਰ ਦੇ ਚਾਬੀ ਕਿਵੇਂ ਦੇ ਦਿਆਂ? ਇਹ ਗੁਰਮੁਖ ਸਿੰਘ ਹਰੀ ਮੈਨੂੰ ਸਵੇਰੇ ਮਿਲਦੇ ਨੇ, ਮੈਂ ਸਵੇਰੇ ਚਾਰ ਵਜੇ ਨਹਿਰ ਤੇ ਸੈਰ ਕਰਦਾ, ਜਿਹਨੇ ਮੈਨੂੰ ਮਾਰਨਾ ਉੱਥੇ ਮਾਰ ਦੂਗਾ, ਮੈਨੂੰ ਖਤਰਾ ਕਾਹਦਾ?
ਪਰ ਦੋਵੇਂ ਧਿਰਾਂ ਨੇ ਇਹ ਚੀਜ਼ ਨੂੰ ਜਿਹੜਾ ਹੈਗਾ ਇਹ ਇਕਜੁੱਟਤਾ ਜਤਾਈ ਹੈਗੀ ਹੈ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਲਾਅ ਐਂਡ ਆਰਡਰ ਦੀ ਸਮੱਸਿਆ ਜਿਹੜੀ ਉਹ ਭੰਗ ਨਹੀਂ ਕਰਨਗੇ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਜ਼ਿਲ੍ਹਾ ਪਟਿਆਲਾ ਦੇ ਬਲਾਕ ਨਾਭਾ 'ਚ ਗੁਰਦੁਆਰਾ ਸਿੱਧਸਰ ਅਲੌਰਾਂ ਸਾਹਿਬ ਸਥਿਤ ਆ, ਜਿੱਥੇ ਦੂਰੋਂ ਦੂਰੋਂ ਸੰਗਤ ਨਤਮਸਤਕ ਹੁੰਦੀ ਆ ਅਤੇ ਪੂਰਨਮਾਸ਼ੀ ਭਰਦੀ ਆ। ਸੋ ਸੰਤ ਬਾਬਾ ਸੁਖਦੇਵ ਸਿੰਘ ਜੀ ਹੋਏ ਨੇ, ਜਿਨ੍ਹਾਂ ਨੇ ਦੋ ਹਜ਼ਾਰ ਤਿੰਨ ਦੇ ਵਿੱਚ ਸਰੀਰ ਛੱਡਿਆ। ਉਸ ਤੋਂ ਬਾਅਦ ਕਾਫੀ ਵਿਵਾਦਾਂ ਦੇ ਵਿੱਚ ਗੁਰਦੁਆਰਾ ਸਿੱਧਸਰ ਅਲੌਰਾਂ ਸਾਹਿਬ ਆਇਆ, ਕਿਉਂਕਿ ਇੱਥੇ ਟਰਸਟ ਬਣਦਾ ਟਰਸਟ ਬਣਦਾ ਦੋ ਹਜ਼ਾਰ ਦੋ 'ਚ ਦੋ ਹਜ਼ਾਰ ਦੋ 'ਚ ਟਰਸਟ ਬਣਦਾ। ਉਸ ਤੋਂ ਬਾਅਦ ਅਦਾਲਤ 'ਚ ਕੇਸ ਜਾਂਦਾ ਤੇ ਉਹ ਟਰਸਟ ਦੀ ਜਿੱਤ ਹੁੰਦੀ ਆ, ਜਾਣੀ ਕਿ ਫੈਸਲਾ ਜਿਹੜਾ ਅਦਾਲਤ ਦਾ ਉਸ ਦੇ ਹੱਕ 'ਚ ਆਉਂਦਾ। ਹੱਕ 'ਚ ਆਉਣ ਤੋਂ ਬਾਅਦ ਇੱਥੇ ਪੁਲਿਸ ਪ੍ਰਸ਼ਾਸਨ ਕਾਫੀ ਆਉਂਦਾ, ਜਾਣੀ ਕਿ ਵਿਵਾਦ ਦੁਬਾਰਾ ਭਖਿਆ, ਕਿਉਂਕਿ ਕਿਤੇ ਨਾ ਕਿਤੇ ਜਥੇਦਾਰ ਕਸ਼ਮੀਰਾ ਸਿੰਘ ਜੋ ਦੀਵਾਨ ਵੀ ਸਜਾਉਂਦੇ ਨੇ, ਸਿੱਧਸਰ ਅਲੌਰਾਂ ਸਾਹਿਬ ਦੇ ਜਥੇਦਾਰ ਨੇ, ਅਤੇ ਦੂਜੇ ਪਾਸੇ ਸੰਤ ਬਾਬਾ ਸੁਖਦੇਵ ਸਿੰਘ ਦੇ ਗੜਵਈ ਸਨ ਬਾਬਾ ਨਰਿੰਦਰ ਸਿੰਘ, ਦੂਜੇ ਪਾਸੇ ਉਹ ਨੇ ਟਰਸਟ ਦੇ ਵਿੱਚ ਉਹ ਸੀ। ਪਹਿਲਾਂ ਟਰਸਟ ਬਣਦਾ, ਟਰਸਟ ਬਣਨ ਤੋਂ ਬਾਅਦ ਉਸ ਤੋਂ ਬਾਅਦ ਕਮੇਟੀ ਵੀ ਬਣਾਈ ਜਾਂਦੀ ਹੈ, ਪਰ ਕਿ ਕੇਸ ਲਾਇਆ ਜਾਂਦਾ ਅਦਾਲਤ 'ਚ ਅਤੇ ਅਦਾਲਤ ਦਾ ਫੈਸਲਾ ਹੁਣ ਟਰਸਟ ਦੇ ਹੱਕ 'ਚ ਆਉਂਦਾ ਅਤੇ ਪੁਲਿਸ ਪ੍ਰਸ਼ਾਸਨ ਵੀ ਕਾਫੀ ਪਹੁੰਚਿਆ ਹੋਇਆ ਇੱਥੇ, ਬਾਕੀ ਸਿੱਖ ਸੰਗਤ ਵੀ ਇੱਥੇ ਪਹੁੰਚੀ ਹੋਈ ਆ। ਸੋ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਬਾਬਾ ਨਰਿੰਦਰ ਸਿੰਘ ਨਾਲ ਜੋ ਗੜਵਈ ਰਹੇ ਨੇ, ਸੁਣਾਉਂਦੇ ਆ ਕਿ ਕੀ ਕਹਿਣਾ ਉਹਨਾਂ ਦਾ। ਭਾਈ ਨਰਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜਾ ਵਿਵਾਦ ਚੱਲ ਰਿਹਾ ਹੈ ਇਹ ਕਦੋਂ ਦਾ ਵਿਵਾਦ ਚੱਲ ਰਿਹਾ ਤੇ ਕੀ ਵਿਵਾਦ ਹੈ ਜੀ?
ਇਹ ਸੰਤ ਬਾਬਾ ਸੁਖਦੇਵ ਸਿੰਘ ਜੀ ਨੇ ਦੋ ਹਜ਼ਾਰ ਦੋ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਟਰੱਸਟ ਬਣਾਇਆ ਸੀਗਾ, ਜਿਹਦੇ ਵਿੱਚ ਅਸੀਂ ਚੌਦਾਂ ਮੈਂਬਰ ਸੀਗੇ। ਕਸ਼ਮੀਰਾ ਸਿੰਘ ਵੀ ਉਹ ਟਰੱਸਟ ਦਾ ਮੈਂਬਰ ਸੀਗਾ ਅਤੇ ਮੈਂ ਵੀ ਉਹ ਟਰੱਸਟ ਦਾ ਮੈਂਬਰ ਹਾਂ। ਸੰਤਾਂ ਨੇ ਸਾਰੀ ਪ੍ਰਾਪਰਟੀ ਗੁਰੂ ਨਾਨਕ ਸਾਹਿਬ ਦੇ ਨਾਂ ਕਰਾਤੀ ਸੀਗੀ। ਇਹਨਾਂ ਨੇ ਇੱਕ ਪਿੱਛੇ ਜੇ ਬੰਦਾ ਕੁੱਟਿਆ ਢਲਕਈਆ ਆਪਣਾ, ਉੱਥੋਂ ਵਿਵਾਦ ਸ਼ੁਰੂ ਹੋਇਆ। ਅਸੀਂ ਸਾਰੇ ਟਰੱਸਟ ਨੇ ਰਲ ਕੇ ਕਿਹਾ ਸੀ ਵੀ ਤੂੰ ਗਲਤ ਬੰਦੇ ਰੱਖਣਾ, ਇਹ ਕਹਿੰਦਾ ਮੈਂ ਰੱਖੂੰਗਾ। ਉੱਥੋਂ ਹੌਲੀ ਹੌਲੀ ਇਹ ਕਹਿੰਦਾ ਮੈਂ ਕਮੇਟੀ ਅਲੱਗ ਬਣਾਉਣੀ ਹੈ। ਇਹਨੇ ਇੱਕ ਕਮੇਟੀ ਆਪਣੀ ਅਲੱਗ ਬਣਾ ਲਈ ਸੀਗੀ, ਜਿਹਦੇ ਵਿੱਚ ਅਸੀਂ ਫਿਰ ਵੀ ਕੁਝ ਨਹੀਂ ਕਿਹਾ, ਕੋਈ ਗੱਲ ਨਹੀਂ ਹੈਗੀ। ਜਦੋਂ ਵਧੀ ਗਿਆ ਫਿਰ ਇਹਨੇ ਕੇਸ ਪਾ ਤਾ ਸਾਡੇ 'ਤੇ ਵੀ ਟਰੱਸਟ ਜਿਹੜਾ ਇਹ ਜਾਅਲੀ ਹੈ, ਵੀ ਮੈਂ ਜਿਹੜੀ ਇਹ ਪ੍ਰਾਪਰਟੀ ਮੇਰੇ ਨਾਂ ਚੜ੍ਹਨੀ ਚਾਹੀਦੀ ਇਕੱਲੇ ਦੇ ਨਾਂ। ਅਤੇ ਉਹ ਕੇਸ ਦਾ ਅਸੀਂ ਜਵਾਬ ਦਿੱਤਾ, ਸਾਰੇ ਕਾਗਜ਼ ਪੱਤਰ ਲਾਏ ਅਤੇ ਉਹ ਕੇਸ ਸਾਡੇ ਹੱਕ 'ਚ ਹੋਇਆ ਜੀ।
ਠੀਕ ਹੈ। ਸੁਖਦੇਵ ਸਿੰਘ ਜੀ ਦਾ ਮਤਲਬ ਕਦੋਂ ਸਰੀਰ ਛੱਡਿਆ ਉਹਨਾਂ ਨੇ, ਕਿਹੜੇ ਸੰਨ 'ਚ?
ਦੋ ਹਜ਼ਾਰ ਤਿੰਨ 'ਚ ਜੀ।
ਠੀਕ ਹੈ ਜੀ। ਫਿਰ ਉਹ ਗੱਦੀ ਨਹੀਂ ਦੇ ਕੇ ਗਏ ਪਹਿਲਾਂ ਕੋਈ ਉਹਨਾਂ ਨੇ ਕਿਹਾ ਹੋਵੇ, ਕੋਈ ਬਚਨ ਕਰੇ ਹੋਣ ਜੀ?
ਹਾਂਜੀ, ਉਹ ਨਾ ਗੱਦੀ ਤਾਂ ਸਾਡਾ ਹੈ ਹੀ ਨਹੀਂ ਗਾ ਕਿਸੇ ਦਾ ਵੀ, ਸਾਡੇ ਸੰਪਰਦਾ ਦੇ ਵਿੱਚ ਗੱਦੀ ਦਾ ਨਹੀਂ ਚੱਲਦਾ, ਦਸਤਾਰਬੰਦੀ ਹੁੰਦੀ ਆ। ਉਹਨਾਂ ਨੇ ਤਾਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਕਰਾਈ ਸੀ, ਟਰੱਸਟ ਬਣਾਇਆ ਸੀ ਚੌਦਾਂ ਬੰਦਿਆਂ ਦਾ, ਵੀ ਇਹ ਪ੍ਰਾਪਰਟੀ ਜਿਹੜੀ ਇੱਕ ਬੰਦਾ ਨਾ ਹੜੱਪ ਲਏ, ਵੀ ਇਹਦੀ ਸੇਵਾ ਕੀਤੀ ਜਾਏ। ਉਹਦੇ ਵਿੱਚ ਮੈਂ ਵੀ ਉਹਨਾਂ ਦਾ ਚਰਨਾਂ 'ਚ ਰਿਹਾ, ਸੇਵਾ ਕਰੀਏ। ਮੇਰੀ ਵੀ ਡਿਊਟੀ ਉਹਨਾਂ ਨੇ ਲਾਈ ਸੀ ਵੀ ਤੁਸੀਂ ਵੀ ਨਾਲ ਸੇਵਾ ਕਰਨੀ ਹੈ। ਕਸ਼ਮੀਰਾ ਸਿੰਘ ਦੀ ਵੀ ਡਿਊਟੀ ਲਾਈ ਸੀ।
ਬਿਲਕੁਲ। ਜਿਹੜਾ ਟਰਸਟ ਬਣਿਆ ਸੀ ਫਿਰ ਉਹ 'ਤੇ ਕੇਸ ਕਦੋਂ ਪਾਇਆ, ਕਦੋਂ ਹੋਈ, ਕਿੰਨੇ ਸਾਲ ਬਾਅਦ?
ਇਹ ਪੰਦਰਾਂ ਦੇ ਵਿੱਚ ਇਹਨਾਂ ਨੇ ਪਾਤਾ ਸੀਗਾ। ਉਹਦੇ ਵਿੱਚ ਗੋਲੂ ਵਾਲੇ ਚੱਕਰ 'ਚ ਹੀ ਇਹ ਹੋਇਆ ਸਾਰਾ ਕੁਝ।
ਠੀਕ ਹੈ।
ਇਹ ਕਸ਼ਮੀਰਾ ਸਿੰਘ ਕਹਿੰਦਾ ਮੈਂ ਅਲੱਗ ਚੱਲਣਾ ਅਤੇ ਮੈਂ ਪ੍ਰਾਪਰਟੀ ਜਿਹੜੀ ਮੇਰੀ ਹੱਕ ਬਣਦਾ ਇੱਥੋਂ ਦਾ ਮੈਂ ਦਾਅਵੇਦਾਰ ਹਾਂ।
ਜੀ।
ਅਤੇ ਉਹਦਾ ਆਪਾਂ ਨੇ ਕਾਗਜ਼ ਪੱਤਰ ਜਵਾਬ ਦੇ ਕੇਸ ਇੰਨਾ ਹੀ ਪਾਇਆ, ਆਪਾਂ ਜਵਾਬ ਦਿੱਤਾ ਉਹਦਾ।
ਓਕੇ। ਕੇਸ ਦੀ ਸ਼ੁਰੂਆਤ ਇਹਨਾਂ ਨੇ ਕਰੀ ਸੀ, ਇਹਨਾਂ ਨੇ ਪਾਇਆ ਜੀ?
ਹਾਂਜੀ, ਕਸ਼ਮੀਰਾ ਸਿੰਘ ਨੇ ਉਹ ਕਾ ਜਿਹੜੀ ਫਾਈਲ ਹੈ ਪੂਰੀ ਤਿਆਰ ਹੈ, ਉਹ ਪੂਰੀ ਜਿਹੜੀ ਜੱਜਮੈਂਟ ਆਈ ਹੈ ਉਹਦੇ 'ਚ ਲਿਖਿਆ ਸਾਰਾ ਕੁਝ। ਅਤੇ ਇਹ ਪ੍ਰਾਪਰਟੀ ਮੰਗੀ ਸੀ ਇਹਨਾਂ ਨੇ ਵੀ ਪ੍ਰਾਪਰਟੀ ਦਾ ਸਾਰੀ ਦਾ ਹੱਕਦਾਰ ਮੈਂ ਹਾਂ।
ਠੀਕ ਹੈ ਜੀ।
ਓਕੇ। ਤੇ ਦੋ ਹਜ਼ਾਰ ਤਿੰਨ ਤੋਂ ਦੋ ਹਜ਼ਾਰ ਪੰਦਰਾਂ ਤੱਕ ਤਾਂ ਠੀਕ ਚੱਲ ਰਿਹਾ ਸੀ ਜੀ ਸਾਰਾ ਸਿਸਟਮ ਇੱਥੇ ਗੁਰਦੁਆਰਾ ਸਾਹਿਬ?
ਹਾਂਜੀ ਹਾਂਜੀ, ਇਹਨਾਂ ਦੇ ਟਰੱਸਟੀ ਮੈਂਬਰ ਹੈ, ਇਹ ਮਤੇ ਪਾਉਂਦਾ ਰਿਹਾ ਨਾਲ ਸਾਡੇ। ਸਭ ਤੋਂ ਉੱਪਰ ਸਾਈਨ ਇਹਦੇ ਹੁੰਦੇ ਸੀਗੇ, ਚੈੱਕਾਂ 'ਤੇ ਇਹਦੇ ਸਾਈਨ ਸੀਗੇ। ਇਹਦੇ 'ਚ ਜਿਹੜਾ ਸਾਡਾ ਸੀਗਾ ਅਕਾਊਂਟ ਸੀਗਾ, ਉਹਦੇ 'ਚ ਜੁਆਇੰਟ ਖਾਤਾ ਜਿਹੜਾ ਹੈ ਕਸ਼ਮੀਰਾ ਸਿੰਘ ਦਾ, ਮੇਰਾ, ਡਾਕਟਰ ਸਾਹਿਬ ਦਾ, ਤਿੰਨਾਂ ਦਾ ਸਾਡਾ ਖਾਤਾ ਸੀਗਾ।
ਠੀਕ ਹੈ ਜੀ। ਇੱਕ ਉਸ ਤੋਂ ਬਾਅਦ ਵੀ ਕੋਈ ਮਤਲਬ ਕਮੇਟੀ ਬਣੀ ਸੀ ਬਾਬਾ ਜੀ ਦੇ ਜਾਣ ਤੋਂ ਬਾਅਦ?
ਨਹੀਂ ਨਹੀਂ, ਕਮੇਟੀ ਨੇ ਆਪਣੀ ਆਪ ਹੀ ਬਣਾਈ ਸੀਗੀ, ਸੰਗਤ ਨੂੰ ਦਸ ਵੀਹ ਬੰਦੇ, ਪੰਜਾਹ ਸੌ ਇਕੱਠਾ ਕਰਕੇ, ਅਤੇ ਇਹਨੇ ਆਪਣੇ ਤੌਰ 'ਤੇ ਪੰਦਰਾਂ ਪਤਾ ਨਹੀਂ ਵੀਹ ਦੀ ਕਮੇਟੀ ਬਣਾਈ। ਉਹ ਜਕਾਰੇ ਛੱਡ ਕੇ ਇਹਨਾਂ ਕਿਹਾ ਵੀ ਟਰੱਸਟ ਭੰਗ ਹੋ ਗਿਆ ਅਤੇ ਆਪਾਂ ਕਮੇਟੀ ਬਣਾਤੀ। ਕਸ਼ਮੀਰਾ ਸਿੰਘ ਨੇ ਇਕੱਲੇ ਨੇ।
ਠੀਕ ਹੈ ਜੀ, ਠੀਕ ਹੈ। ਜਾਣੀ ਕਿ ਹੁਣ ਟਰੱਸਟ 'ਚ ਕਿੰਨੇ ਮੈਂਬਰ ਨੇ ਜਿਹੜੇ ਇਹ ਟਰੱਸਟ ਨੂੰ ਮਤਲਬ ਅਦਾਲਤ ਨੇ ਫੈਸਲਾ ਸੁਣਾਇਆ?
ਹੁਣ ਇਸ ਟਾਈਮ ਕਸ਼ਮੀਰਾ ਸਿੰਘ ਅਤੇ ਹਰਦੇਵ ਸਿੰਘ ਮਤਾ ਪਾ ਕੇ ਪੰਦਰਾਂ 'ਚ ਕੱਢਤੇ ਸੀ ਅਸੀਂ, ਬਾਕੀ ਸਾਰੇ ਟਰੱਸਟੀ ਹੈਗੇ ਨੇ। ਉਹਦੇ ਵਿੱਚ ਦੋ ਕੁ ਸਰੀਰ ਛੱਡ ਗਏ ਨੇ, ਜਿਵੇਂ ਰਾਜਾ ਨਰਿੰਦਰ ਛੱਡ ਗਿਆ ਸੀ, ਉਹਦੀ ਜਗ੍ਹਾ ਸੰਤ ਸਿੰਘ ਪਾਇਆ ਮਹਾਰਾਜ ਦਾ ਭਰਾ, ਕਰਮਜੀਤ ਸਿੰਘ ਭੋਲੀ ਹੈ, ਅਤੇ ਬਾਊ ਸਿੰਘ ਜੀ ਨੇ, ਹਰਿੰਦਰਪਾਲ ਸਿੰਘ ਗਿੱਲ ਹੈ, ਗੁਣਜੀਤ ਸਿੰਘ ਪੰਨੂ ਹੈ ਜੀ। ਐਂ ਕਰਕੇ ਅਸੀਂ ਨੌ ਮੈਂਬਰ ਹੈਗੇ, ਨੌ ਦਸ ਜਣੇ।
ਠੀਕ ਹੈ ਜੀ। ਜਾਣੀ ਕਿ ਪੰਦਰਾਂ ਤੋਂ ਕੇਸ ਚੱਲਦਾ ਸੀ, ਉਹਦਾ ਅਸਲ ਮੇ ਰਿਜ਼ਲਟ ਆ ਜਿਹੜਾ ਉਹ ਹੁਣ ਆਇਆ ਜੀ?
ਹਾਂਜੀ,
ਠੀਕ ਹੈ।
ਇਹ ਨਾ ਸੁਪਰੀਮ ਕੋਰਟ ਤੱਕ ਗਿਆ ਕੇਸ ਪਹਿਲਾਂ ਇਹਨਾਂ ਨੇ ਇੱਥੇ ਪਾਇਆ, ਫਿਰ ਹਾਈ ਕੋਰਟ ਗਏ, ਫਿਰ ਸੁਪਰੀਮ ਕੋਰਟ ਗਏ, ਫਿਰ ਉੱਥੋਂ ਉਹਨਾਂ ਨੇ ਇੱਕ ਸਾਲ ਦੀ ਇਹਨਾਂ ਨੂੰ ਦਿੱਤੀ ਸੀਗੀ ਵੀ ਇਹਨਾਂ ਦਾ ਟਾਈਮ ਬਾਉਂਡ ਹੋ ਗਿਆ ਸੀ ਵੀ ਇੱਕ ਸਾਲ ਦੇ ਵਿੱਚ ਤੁਸੀਂ ਕੇਸ ਨੂੰ ਨਿਬੇੜਨਾ ਹੈਗਾ, ਅਤੇ ਉਹਦਾ ਰਿਜ਼ਲਟ ਜਿਹੜਾ ਮਾਣਯੋਗ ਦਿੱਤਾ ਜੱਜ ਸਾਹਿਬ ਨੇ, ਹੈ ਨਾ, ਚਾਰ ਤਰੀਕ ਨੂੰ ਇਹ ਗੁਰੂ ਨਾਨਕ ਸਾਹਿਬ ਦੀ ਗੁਰਪੁਰਬ 'ਤੇ ਉਹਨਾਂ ਨੇ ਆਪਣੀ ਰੱਖਿਆ ਆਪ ਕੀਤੀ ਹੈ, ਪ੍ਰਾਪਰਟੀ ਬਚ ਗਈ, ਗੁਰੂ ਨਾਨਕ ਸਾਹਿਬ ਦੇ ਨਾਂ ਹੋ ਗਈ ਜੀ।
ਜੀ। ਠੀਕ ਹੈ ਜੀ, ਬਿਲਕੁਲ। ਹੁਣ ਜਾਣੀ ਕਿ ਕੋਰਟ ਦੇ ਫੈਸਲੇ ਨੇ, ਅਦਾਲਤ ਦੇ ਫੈਸਲੇ ਨੇ ਕਿ ਸਭ ਕੁਝ ਟਰੱਸਟ ਕਰੂਗਾ ਜੀ, ਟਰੱਸਟ ਸਾਰਾ ਪ੍ਰਬੰਧ ਗੁਰਦੁਆਰਾ ਸਾਹਿਬ ਦਾ ਉਹਨਾਂ ਨੇ ਕਰਨਾ?
ਹਾਂਜੀ ਹਾਂਜੀ, ਇਹ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਪਹਿਲਾਂ ਵੀ ਟਰੱਸਟ ਕਰਦਾ ਸੀਗਾ, ਸਾਰੀ ਜ਼ਮੀਨ ਟਰੱਸਟ ਦੇ ਨਾਂ 'ਤੇ ਆ, ਸਾਰੀਆਂ ਗੱਡੀਆਂ, ਜਿਹੜੇ ਟਰੈਕਟਰ ਨੇ, ਸਾਰੀ ਜਾਇਦਾਦ ਟਰੱਸਟ ਦੇ ਨਾਂ 'ਤੇ ਆ, ਅਤੇ ਟਰੱਸਟ ਨੂੰ ਹੀ ਹਦਾਇਤਾਂ ਨੇ ਵੀ ਤੁਸੀਂ ਟਰੱਸਟ ਕੰਮ ਚਲਾਓ, ਅਤੇ ਅਸੀਂ ਕੰਮ ਕਰ ਰਹੇ ਹਾਂ, ਪਰ ਸਾਨੂੰ ਕੰਮ ਕਰਨ ਨਹੀਂ ਦੇ ਰਹੇ ਵਿੱਚ ਬੰਦੇ ਨਾ, ਜਿਹੜੇ ਕਮੇਟੀ ਜਿਹਨੂੰ ਭੰਗ ਕੀਤਾ ਉਹ ਕਮੇਟੀ ਆਣ ਆਣ ਕੇ ਸਾਨੂੰ ਰੋਕ ਰਹੀ ਹੈ, ਉਹ ਖਰਾਬ ਕਰ ਰਹੀ ਹੈ ਜੀ।
ਬਿਲਕੁਲ। ਫੈਸਲਾ ਇਹਨੂੰ ਦੋ ਤਿੰਨ ਦਿਨ ਹੋ ਗਏ ਭਾਈ ਸਾਹਿਬ ਜੀ, ਤੇ ਉਸ ਤੋਂ ਬਾਅਦ ਪੁਲਿਸ ਫੋਰਸ ਵੀ ਇੱਥੇ ਪਹੁੰਚੀ ਹੋਈ ਆ, ਕੁਛ ਸੰਗਤ ਵੀ ਇੱਥੇ ਪਹੁੰਚੀ ਰਹੀ ਪਹੁੰਚ ਰਹੀ ਆ, ਤੇ ਬਾਕੀ ਸਟੇਟਮੈਂਟ ਵੀ ਜਥੇਦਾਰ ਕਸ਼ਮੀਰਾ ਸਿੰਘ ਦੀ ਇਹ ਆ ਰਹੀ ਆ ਕਿ ਸੰਗਤ ਨੂੰ ਆਪਾਂ ਰੋਕਿਆ ਹੋਇਆ ਨਹੀਂ, ਸੰਗਤ ਕਿਤੇ ਮਾਹੌਲ ਨਾ ਖਰਾਬ ਹੋਵੇ, ਐਵੇਂ ਦੀ ਆ ਰਹੀ ਆ।
ਹਾਂਜੀ ਹਾਂਜੀ ਸਰ, ਉਹ ਤਾਂ ਧਮਕੀਆਂ ਭਰੇ ਦੇ ਰਹੇ ਨੇ, ਸਾਨੂੰ ਵੀ ਆ ਰਹੀਆਂ ਨੇ ਕੌਲਾਂ ਵੀ ਜੇ ਤੁਸੀਂ ਇੱਧਰ ਆ ਕੇ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਕਰੋਗੇ ਜਾਂ ਲੰਗਰ 'ਚ ਆਓਗੇ ਤਾਂ ਅਸੀਂ ਤੁਹਾਨੂੰ ਵੱਢ ਟੁੱਕ ਦਾਂਗੇ ਜਾਂ ਤੁਹਾਨੂੰ ਮਾਰ ਵੀ ਸਕਦੇ ਹਾਂ। ਅਤੇ ਸੰਗਤ ਸਾਰੀ ਹਰਿਆਣੇ ਤੋਂ ਬੁਲਾਈ ਹੋਈ ਹੈ, ਇੱਕ ਯੂਪੀ ਤੋਂ, ਜਿਹਨਾਂ ਦਾ ਆਧਾਰ ਕਾਰਡ ਚੈੱਕ ਕਰੀਏ ਕੋਈ ਵੀ ਨਹੀਂ ਇੱਥੋਂ ਦਾ ਲੋਕਲ ਕੋਈ ਨਹੀਂ ਹੈਗਾ। ਬਾਰਾਂ ਪਿੰਡ ਜਿਹੜੇ ਉਹ ਟਰੱਸਟ ਨਾਲ ਨੇ, ਪੰਜਾਹ ਪਿੰਡਾਂ ਨੇ ਮਤੇ ਪਾ ਕੇ ਦਿੱਤੇ ਨੇ, ਉਹ ਟਰੱਸਟ ਨਾਲ ਨੇ ਜੀ।
ਹੁਣ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਨਾਲ ਗੱਲ ਕਰੀ ਹੋਣੀ ਜਾਂ ਤੁਸੀਂ ਉਹਨਾਂ ਨਾਲ ਕੀਤੀ ਹੋਣੀ ਕਿ ਮਤਲਬ ਕੀ ਹੋਵੇ ਆਉਣ ਵਾਲੇ ਸਮੇਂ 'ਚ?
ਅਸੀਂ ਜੀ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਵੀ ਸਾਨੂੰ ਕੰਮ ਨਹੀਂ ਕਰਨ ਦਿੰਦੀ ਇਹ ਕਮੇਟੀ, ਅਤੇ ਉਹਨਾਂ ਨੇ ਗੱਲ ਕੀਤੀ ਹੋਣੀ ਹੈ, ਉਹ ਸਾਨੂੰ ਲਾਰੇ ਲੱਪੇ ਜੇ ਲੱਗੇ ਰਹੇ ਨੇ, ਹਜੇ ਸਾਨੂੰ ਕੋਈ ਠੋਸ ਜਿਹੜਾ ਹੈਗਾ ਕੋਈ ਮਿਲਿਆ ਨਹੀਂ ਹੈ ਜਵਾਬ।
ਠੀਕ ਹੈ। ਬਾਕੀ ਇਹ ਵੀ ਕਿਹਾ ਜਾ ਰਿਹਾ ਕਿ ਮੀਟਿੰਗਾਂ ਚੱਲ ਰਹੀਆਂ ਨੇ ਕਿ ਚਾਰ ਮੈਂਬਰੀ ਕਮੇਟੀ ਉੱਧਰਲੀ ਲੈਣੀ ਆ, ਚਾਰ ਮੈਂਬਰੀ ਕਮੇਟੀ ਇੱਧਰਲੀ ਆ, ਕੋਈ ਹੱਲ ਕੱਢਾਂਗੇ। ਤੁਸੀਂ ਕੀ ਚਾਹੁੰਦੇ ਹੋ, ਤੁਹਾਨੂੰ ਕੀ ਲੱਗਦਾ ਕੀ ਹੋਣਾ ਚਾਹੀਦਾ?
ਇਹ ਚਾਰ ਮੈਂਬਰੀ ਕਮੇਟੀ ਦਾ ਮਤਲਬ ਹੀ ਨਹੀਂ ਹੈ, ਕਿਉਂਕਿ ਜਦ ਜੱਜ ਨੇ ਜੱਜਮੈਂਟ ਦੇ ਦਿੱਤੀ, ਮਗਰ ਤਾਂ ਕਮੇਟੀਆਂ ਕੌਣ ਬਣਾਊਗਾ? ਜਦ ਤਾਂ ਉਹਨਾਂ ਦੇ ਉੱਪਰ ਕੋਈ ਹੈ ਬੰਦਾ ਫਿਰ ਤਾਂ ਕੋਈ ਕਮੇਟੀਆਂ ਬਣਾ ਲਏ। ਜਦ ਕੋਰਟ ਦਾ ਫੈਸਲਾ ਆ ਗਿਆ, ਅਸੀਂ ਮੰਨਣ ਨੂੰ ਤਿਆਰ ਹਾਂ, ਅਸੀਂ ਮੰਨ ਰਹੇ ਹਾਂ, ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਫਿਰ ਅਸੀਂ ਕਮੇਟੀ ਦਾ ਕੋਈ ਮਤਲਬ ਹੀ ਨਹੀਂ ਹੈ। ਕਮੇਟੀ ਤਾਂ ਪਹਿਲਾਂ ਭੰਗ ਕੀਤੀਆਂ ਨੇ, ਕਮੇਟੀਆਂ ਤਾਂ ਜੱਜ ਸਾਹਿਬ ਨੇ ਪਹਿਲਾਂ ਭੰਗ ਕੀਤੀਆਂ। ਕਾਲਾ ਰਾਮ ਐਸ ਡੀ ਐਮ ਸੀਗਾ, ਉਹਨੇ ਕਮੇਟੀ ਬਣਾਤੀ ਸੀ ਬੇਕਾਨੂੰਨੀ ਅਤੇ ਉਹ ਭੰਗ ਕੀਤੀ ਹੈ।
ਠੀਕ ਹੈ। ਭਾਈ ਸਾਹਿਬ ਜੀ, ਫੈਸਲਾ ਆਉਣ ਤੋਂ ਪਹਿਲਾਂ ਹੁਣ ਸਾਰਾ ਜਿਹੜਾ ਪ੍ਰਬੰਧ ਆ ਗੁਰਦੁਆਰਾ ਸਾਹਿਬ ਦਾ ਉਹ ਜਥੇਦਾਰ ਕਸ਼ਮੀਰਾ ਸਿੰਘ ਦੇਖਦੇ ਨੇ ਉਧਰਲੀ ਕਮੇਟੀ?
ਨਹੀਂ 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 ਨਹੀਂ, ਟਰਸਟ ਹੀ ਦੇਖਦਾ ਜੀ।
ਓਕੇ, ਠੀਕ ਹੈ
ਹਾਂਜੀ ਹਾਂਜੀ, ਉਹ ਟਰਸਟ ਨੇ ਸਾਰਿਆਂ ਤੋਂ ਅੱਗੇ ਮੈਨੂੰ ਲਾਇਆ ਹੋਇਆ, ਮੈਂ ਵੀ ਸੇਵਾ ਕਰ ਰਿਹਾ ਗੁਰੂ ਨਾਨਕ ਦੇਵ ਟਰਸਟ ਦੇ ਹੀ ਮੈਂਬਰ ਹਾਂ ਸਾਰੇ।
ਜੀ,
ਸੇਵਾ ਹੀ ਕਰਨੀ ਹੈ, ਇੱਥੇ ਕੋਈ ਮੁਖੀ ਨਹੀਂ ਹੈਗਾ, ਕੋਈ ਅਸੀਂ ਚਾਹੁੰਦੇ ਨਹੀਂ ਹੈਗੇ ਵੀ ਇਹੋ ਜਿਹਾ ਰੌਲੇ ਵਾਲਾ ਕੰਮ ਹੋਵੇ। ਸੇਵਾ ਕਰਨੀ ਚਾਹੁੰਦੇ, ਸਾਨੂੰ ਸੇਵਾ ਕੀਤੀ ਕਰਨੀ ਦੇਣ ਇਹ ਵੀ ਸਾਨੂੰ ਇਹ ਕਮੇਟੀ ਹੈ ਜਿਹੜੀ ਕੋਈ ਵੀ ਹੈ, ਉਹ ਆਰਡਰ ਦੇ ਵਿੱਚ ਕਸ਼ਮੀਰਾ ਸਿੰਘ ਅਤੇ ਨਾਲ ਕਮੇਟੀ ਦਾ ਨਾਂ ਪਾ ਕੇ ਜੱਜ ਜੱਜ ਸਾਹਿਬ ਨੇ ਲਿਖਿਆ ਵੀ ਇਹ ਦਖਲਅੰਦਾਜ਼ੀ ਨਹੀਂ ਦੇ ਸਕਦੇ ਹੈਗੇ।
ਠੀਕ ਹੈ, ਠੀਕ ਹੈ, ਬਿਲਕੁਲ। ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹੋਗੇ ਕਿ ਪੂਰਾ ਹੱਕ ਦਿੱਤਾ ਜਾਵੇ, ਜਿਹੜਾ ਮਤਲਬ ਕਿਤੇ ਨਾ ਕਿਤੇ ਉਹ ਕਮੇਟੀ ਬਣੀ ਆ ਜਾਂ ਹੱਕ 'ਚ ਫੈਸਲਾ ਆਇਆ ਟਰੱਸਟ ਦੇ, ਟਰੱਸਟ ਨੂੰ ਪੂਰਾ ਹੱਕ ਦਿੱਤਾ ਜਾਵੇ।
ਹਾਂਜੀ ਹਾਂਜੀ, ਅਸੀਂ ਇਹੀ ਬੇਨਤੀ ਹੈ ਸਾਡੀ ਵੀ ਜੋ ਟਰਸਟ ਕਰਨਾ ਚਾਹੁੰਦਾ ਕੰਮ ਕਾਰ, ਸੇਵਾ ਕਰਨੀ ਚਾਹੁੰਦਾ, ਵੀ ਕੋਈ ਅੜਿੱਕਾ ਨਾ ਬਣੇ ਵਿੱਚ।
ਇਹ ਸਨ ਸੰਤ ਬਾਬਾ ਸੁਖਦੇਵ ਸਿੰਘ ਦੇ ਗੜਵਈ ਬਾਬਾ ਨਰਿੰਦਰ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਜੋ ਟਰੱਸਟ ਦੋ ਹਜ਼ਾਰ ਦੋ 'ਚ ਬਣਿਆ, ਸੰਤ ਬਾਬਾ ਸੁਖਦੇਵ ਸਿੰਘ ਨੇ ਆਪ ਬਣਾਇਆ, ਉਸ ਦਾ ਉਸ ਤੋਂ ਬਾਅਦ ਕੇਸ ਚੱਲਦਾ, ਕੇਸ ਚੱਲਣ ਤੋਂ ਬਾਅਦ ਉਸ ਦੇ ਹੱਕ ਦੇ ਵਿੱਚ ਹੁਣ ਫੈਸਲਾ ਆਉਂਦਾ ਤੇ ਅਸੀਂ ਕਹਿੰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਅਦਾਲਤ ਦੇ ਫੈਸਲੇ ਦੇ ਮੁਤਾਬਕ ਸਾਨੂੰ ਸੇਵਾ ਦਾ ਮੌਕਾ ਦੇਵੇ।
ਅੱਠ ਸਾਲਾਂ ਬਾਅਦ ਅਤੇ ਜੱਜ ਨੇ ਜਿਹੜੀ ਜੱਜਮੈਂਟ ਦਿੱਤੀ ਹੈ ਉਹ ਵਕੀਲ ਸਾਹਿਬ ਦੱਸਣਗੇ ਆਪ ਆਏ ਨਾਲ।
ਇਹ ਵੀ ਅਦਾਲਤ ਦਾ ਜਿਹੜਾ ਫੈਸਲਾ ਆਇਆ, ਉਹ ਫੈਸਲੇ ਦੀ ਤੋਹੀਨ ਨਹੀਂ ਹੋਣੀ ਚਾਹੀਦੀ। ਫੈਸਲਾ ਅਦਾਲਤ ਨੇ ਕਰਤਾ। ਕਸ਼ਮੀਰਾ ਸਿੰਘ ਕਹਿੰਦਾ ਮੈਂ ਇਕੱਲਾ ਮਾਲਕ ਹਾਂ ਇਸ ਜਾਇਦਾਦ ਦਾ, ਗੁਰੂ ਘਰ ਦਾ ਮਾਲਕ ਤਾਂ ਕੋਈ ਵੀ ਨਹੀਂ ਹੋ ਸਕਦਾ। ਪਹਿਲੀ ਗੱਲ, ਉਹ ਕਹਿੰਦੇ ਮੇਰੇ ਨਾਲ ਵਸੀਅਤ ਕਰ ਗਏ ਸੰਤ ਸੁਖਦੇਵ ਸਿੰਘ। ਉਹ ਸੰਤ ਸੁਖਦੇਵ ਸਿੰਘ ਆਪਣੇ ਜਿਉਂਦੇ ਜੀ ਟਰਸਟ ਕ੍ਰੀਏਟ ਕਰ ਗਏ ਇੱਕ ਤਾਂ। ਉਹ ਕਹਿੰਦੇ ਟਰਸਟ ਵੀ ਜਾਅਲੀ ਹੈ, ਵੀ ਟਰਸਟ ਹੀ ਨਹੀਂ ਕ੍ਰੀਏਟ ਕੀਤਾ ਉਹਨਾਂ ਨੇ ਕੋਈ। ਅਦਾਲਤ ਨੇ ਕਹਿਤਾ ਇਹ ਝੂਠ ਬੋਲਦਾ, ਟਰਸਟ ਕ੍ਰੀਏਟ ਕੀਤਾ ਹੋਇਆ। ਸੰਤ ਸੁਖਦੇਵ ਸਿੰਘ ਜਿਹੜੀ ਟਰਸਟ ਬਣਾ ਕੇ ਗਏ ਨੇ, ਉਹਦੇ 'ਚ ਰਾਜਾ ਨਰਿੰਦਰ ਸਿੰਘ ਨਾਭੇ ਤੋਂ ਕੈਬਨਿਟ ਮਿਨਿਸਟਰ ਰਹੇ, ਸੁਰਜੀਤ ਸਿੰਘ ਰਖੜਾ, ਉਹਦੇ 'ਚ ਪੰਦਰਾਂ ਬੰਦੇ ਟਰਸਟੀ ਹੈ ਔਰ ਉਹ 'ਚ ਇੱਕ ਕਸ਼ਮੀਰਾ ਸਿੰਘ ਵੀ ਟਰਸਟੀ ਹੈ, ਜਿਹਦੇ ਤੇ ਟਰਸਟ ਡੀਡ ਤੇ ਦਸਤਖਤ ਉਹਦੇ, ਔਰ ਉਹ ਟਰਸਟ ਡੀਡ ਜਿਹੜੀ ਹੈ ਜ਼ਬਾਨੀ ਨਹੀਂ ਹੈ, ਰਜਿਸਟਰਡ ਡਾਕੂਮੈਂਟ ਹੈ, ਜਿਹਤੇ ਸਰ ਸਰ ਨਰਿੰਦਰ ਸਿੰਘ ਬਾਬਾ ਜੀ ਦੇ ਉਹਨਾਂ ਦੇ ਦਸਤਖਤ, ਇਹ ਵੀ ਟਰਸਟੀ ਹੈ। ਸੁਰਿੰਦਰ ਸਿੰਘ, ਬਾਬੂ ਸਿੰਘ, ਬਹੁਤ ਬਹੁਤ ਬੰਦੇ ਟਰਸਟੀ ਨੇ ਸਾਰੇ, ਜਿਨ੍ਹਾਂ ਨੂੰ ਆਪਣੇ ਜਿਉਂਦੇ ਮੇਰੀ ਪ੍ਰਾਪਰਟੀ ਹੈ, ਮੈਂ ਟਰਸਟ ਕ੍ਰੀਏਟ ਕਰਤਾ, ਟਰਸਟ ਟਰਸਟ ਸਾਂਭੇਗਾ ਪ੍ਰਾਪਰਟੀ। ਉਹਨਾਂ ਨੇ ਜਿਉਂਦੇ ਜੀ ਪਹਿਲਾਂ ਵਸੀਅਤ ਕੀਤੀ, ਉਹਨਾਂ ਨੇ ਆਪਣੀ ਪ੍ਰਾਪਰਟੀ ਟਰਸਟ ਬਣਾਤੀ ਸੰਤ ਸੁਖਦੇਵ ਸਿੰਘ ਜੀ ਨੇ। ਟਰਸਟ ਬਣਾਉਣ ਤੋਂ ਬਾਅਦ ਉਹਨਾਂ ਨੇ ਵਸੀਅਤ ਕੈਂਸਲ ਵੀ ਕਰੀ ਰਜਿਸਟਰਡ। ਉਹ ਕਹਿੰਦੇ ਜੀ ਵਸੀਅਤ ਨਹੀਂ ਕੈਂਸਲ ਹੋਈ, ਇਹ ਵੀ ਜਾਅਲੀ ਹੈ। ਆਪਣੀ ਪ੍ਰਾਪਰਟੀ ਕਹਿਣ ਲੱਗਾ ਜੀ ਮੇਰੀ ਪ੍ਰਾਪਰਟੀ। ਇੱਕ ਪੰਦਰਾਂ ਸਾਲ ਤਾਂ ਬਤੌਰ ਟਰਸਟੀ ਉਹ ਗੁਰਦੁਆਰੇ ਦੀ ਸੇਵਾ ਕਰਦਾ ਰਿਹਾ। ਹੁਣ ਉਹ ਪੰਦਰਾਂ ਸਾਲ ਬਾਅਦ ਕਹਿਣ ਲੱਗਾ, ਜਦ ਉਹਨੇ ਟਰਸਟੀ ਤੋਂ ਕੱਢਤਾ, ਰਿਕਾਰਡ ਬੋਲਦਾ, ਟਰਸਟੀ ਤੋਂ ਕੱਢਤਾ, ਉਹ ਕਹਿੰਦਾ ਜੀ ਮੈਂ ਹੀ ਮਾਲਕ ਹਾਂ। ਪੰਦਰਾਂ ਸਾਲ ਬਾਅਦ ਕਹਿਣ ਲੱਗਾ ਮੈਂ ਮਲਕੀਅਤ, ਮੈਂ ਮਾਲਕ ਹਾਂ ਇਕੱਲਾ, ਵਸੀਅਤ ਦੀ ਬੁਨਿਆਦ 'ਤੇ। ਮੁਕੱਦਮਾ ਕੀ ਕੀਤਾ ਵੀ ਜੀ ਸਿਰ ਨੰਬਰ ਨਾਲ ਵਸੀਅਤ ਹੈ, ਮੈਂ ਮਾਲਕ ਹਾਂ ਪ੍ਰਾਪਰਟੀ ਦਾ। ਐਸਾ ਕਿੰਨੇ ਪੱਚੀ ਗੁਰਦੁਆਰੇ ਨੇ, ਇੱਕ ਵੀ ਨਹੀਂ ਹੈ, ਇੱਕ ਇੱਥੇ ਦਾ ਗੁਰਦੁਆਰਾ ਨਹੀਂ ਹੈ, ਕਰਨਾਲ ਹੈ, ਹਰਿਆਣੇ 'ਚ ਹੈ, ਯੂਪੀ 'ਚ ਹੈ, ਸਾਰੇ ਪੰਜਾਬ 'ਚ ਬਹੁਤ ਨੇ। ਇਹ ਤਾਂ ਸੰਤ ਸੁਖਦੇਵ ਸਿੰਘ ਦੀ ਜਿਹੜੀ ਉਹਨਾਂ ਨੇ ਪ੍ਰਾਪਰਟੀ, ਔਰ ਇਹ ਮੁਖਤਿਆਰ ਵੀ ਰਿਹਾ ਉਹਨਾਂ ਦਾ ਸੰਤ ਸੁਖਦੇਵ ਸਿੰਘ ਜੀ ਦਾ। ਉਹ ਸਾਰੇ ਰਿਕਾਰਡ ਅਦਾਲਤ 'ਚ ਲੱਗਣ ਦੇ ਬਾਵਜੂਦ ਅਦਾਲਤ ਨੇ ਕਹਿਤਾ ਵੀ ਟਰਸਟ ਦੀ ਪ੍ਰਾਪਰਟੀ ਹੈ, ਇਹ ਟਰਸਟ ਦੇ ਕਬਜ਼ਾ ਹੈ, ਟਰਸਟ ਦੇ ਨਾਂ 'ਤੇ ਇੰਤਕਾਲ ਹੈ, ਟਰਸਟ ਦੇ ਨਾਂ 'ਤੇ ਜਮ੍ਹਾਂਬੰਦੀਆਂ ਨੇ, ਟਰਸਟ ਦੇ ਨਾਂ 'ਤੇ ਗੁਰਦੌਰੀਆਂ ਨੇ। ਕਸ਼ਮੀਰੇ ਦੇ ਨਾਂ 'ਤੇ ਕੋਈ ਗੁਰਦੌਰੀ ਜਮ੍ਹਾਂਬੰਦੀ ਨਹੀਂ ਹੈ। ਇਹ ਮੇਰੇ ਕੋਲ ਤਾਂ ਦੋ ਹਜ਼ਾਰ ਉੱਨੀ 'ਚ ਆਏ ਨੇ, ਇਹ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਕਸ਼ਮੀਰ ਸਿੰਘ ਨੇ ਮੁਕੱਦਮਾ ਕੀਤਾ ਪਹਿਲਾਂ ਵੀ ਜੀ ਇਸ ਪ੍ਰਾਪਰਟੀ ਦਾ ਮੈਂ ਮਾਲਕ ਹੈ, ਮੇਰਾ ਕਬਜ਼ਾ ਹੈ। ਅਦਾਲਤ ਨੇ ਕਹਿਤਾ ਨਾ ਤੁਸੀਂ ਮਾਲਕ ਹੋ ਨਾ ਤੁਸੀਂ ਕਾਬਜ਼ ਹੋ। ਇਹਨਾਂ ਨੇ ਮੁਕੱਦਮਾ ਕੀਤਾ ਦੋ ਹਜ਼ਾਰ ਉੱਨੀ ਦੇ ਵਿੱਚ ਟਰਸਟ ਨੇ, ਇਹਨਾਂ ਨੇ ਇਕੱਲਿਆਂ ਦਾ ਨਹੀਂ ਹੈ ਇਹ ਤਾਂ, ਬਲਕਿ ਇਹਦੇ ਬਤੌਰ ਟਰਸਟੀ ਦਸਤਖਤ ਵੀ ਨਹੀਂ ਹੈ। ਛੇ ਬੰਦੇ ਜਿਹੜੇ ਟਰਸਟੀ ਥੇ ਉਸ ਉਹਨਾਂ ਦੇ ਦਸਤਖਤ ਕਰਵਾਏ, ਜਿਹੜੇ ਬੰਦੇ ਉਸ ਵੇਲੇ ਥੇ ਉਹਨਾਂ ਨੇ ਅਦਾਲਤ ਨੇ ਕਹਿਤਾ ਵੀ ਹਾਂ ਇਹ ਟਰਸਟ ਦੀ ਜਗ੍ਹਾ ਹੈ, ਟਰਸਟ ਹੀ ਚਲਾ ਰਿਹਾ, ਟਰਸਟ ਦੀ ਕੰਟਰੋਲ। ਅਦਾਲਤ ਨੇ ਜਦ ਕਹਿਤਾ ਵੀ ਟਰਸਟ ਦਾ ਕਬਜ਼ਾ ਹੈ, ਕੋਈ ਬੰਦਾ ਹੋਰ ਤੀਜਾ ਬੰਦਾ ਕਸ਼ਮੀਰ ਸਿੰਘ, ਉਹਦੇ 'ਚ ਪੰਜਾਹ ਬੰਦੇ ਨੇ ਜਿਹੜੇ ਉਹ ਕਹਿੰਦੇ ਜੀ ਮੈਂ ਕਮੇਟੀ ਬਣਾਤੀ, ਪਿੰਡ ਵਾਲਿਆਂ ਨੇ ਟਰਸਟ ਤੋੜਤਾ, ਐਸ ਡੀ ਐਮ ਨੇ ਕਮੇਟੀ ਬਣਾਤੀ। ਉਹ ਅਦਾਲਤ ਨੇ ਕਹਿਤਾ ਕੋਈ ਕਮੇਟੀ ਨਹੀਂ, ਕੋਈ ਜਿਹੜੇ ਪੋਲੀਟੀਕਲ ਇੰਟਰਫੀਅਰੈਂਸ ਸੀਗੀ,
ਐਜ਼ ਪਰ ਰੂਲ ਕੀ ਬਣਦਾ ਜੀ, ਜੇ ਉਹ ਵਿਘਨ ਪਾਉਂਦੇ ਨੇਗੇ ਇਹਨਾਂ ਦੇ ਕਿਸੇ ਵੀ ਕੰਮ 'ਚ?
ਸਰ, ਅਦਾਲਤ ਦੇ ਹੁਕਮ ਦੀ ਤੋਹੀਨ ਹੈ, ਕੰਟੈਂਪਟ ਜਿਹਨੂੰ ਕਹਿੰਦੇ ਆਪਾਂ, ਕੰਟੈਂਪਟ ਹੈ ਇਹ। ਕੱਲ੍ਹ ਨੂੰ ਹੁਣ ਇਹ ਵੀ ਇੱਕ ਮੁਕੱਦਮੇ ਦੇ ਚਾਰ ਮੁਕੱਦਮੇ ਬਣ ਜਾਣਗੇ। ਇਹ ਤਾਂ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਹੈ ਵੀ ਕਿਸੇ ਨੂੰ ਦਖਲਅੰਦਾਜ਼ੀ ਨਾ ਕਰਨ ਦੇਣ। ਮੁਕੱਦ ਗੁਰੂ ਘਰ ਦੇ ਚਾਰ ਪੈਸੇ ਆਏ ਨੇ, ਜਿਹੜੀ ਆਮਦਨ ਹੈ ਉਹ ਮੁਕੱਦਮੇ ਤੇ ਲੱਗੀ ਜਾਏਗੀ। ਜ਼ਰੂਰਤ ਨਹੀਂ ਮੁਕੱਦਮਿਆਂ ਦੀ। ਦਸ ਸਾਲ ਹੋ ਗਏ ਮੁਕੱਦਮੇਬਾਜ਼ੀ ਮੁੱਖ ਦੀ ਉਲਝੇ ਉਲਝੇ ਵੇ। ਕਿੱਥੇ ਦਾ ਗੁਰਦੁਆਰੇ ਦੀ ਸਕੂਲ ਹੈ, ਹਸਪਤਾਲ ਹੈ, ਕਿੱਥੇ ਉਹਦੀ ਡਿਵੈਲਪਮੈਂਟ ਹੋਵੇ, ਬੱਚੇ ਪੜ੍ਹਨ, ਕਿੱਥੇ ਆ ਮੁਕੱਦਮੇਬਾਜ਼ੀ ਚ ਪਏ ਪਏ ਨੇ ਇਹ। ਹੁਣ ਇਹ ਸੁਪਰੀਮ ਕੋਰਟ ਤੱਕ ਗਏ, ਸੁਪਰੀਮ ਕੋਰਟ ਤੋਂ ਆਰਡਰ ਕਰਾ ਕੇ ਲੈ ਕੇ ਆਏ ਵੀ ਇਸ ਕੇਸ ਦਾ ਇੱਕ ਸਾਲ 'ਚ ਫੈਸਲਾ ਕਰੋ। ਤਾਂ ਇੱਕ ਸਾਲ 'ਚ ਹੁਣ ਇਹ ਜੱਜ ਬਹੁਤ ਇਮਾਨਦਾਰ ਹੈ, ਇੱਕ ਸਾਲ ਦੇ ਵਿੱਚ ਉਹਨੇ ਨਵੰਬਰ ਇਕੱਤੀ ਨੂੰ ਇੱਕ ਸਾਲ ਹੋਣਾ ਪੂਰਾ, ਹੁਣ ਉਸ ਤੋਂ ਪਹਿਲਾਂ ਉਹਨੇ ਫੈਸਲਾ ਕਰਤਾ।
ਹੁਣ ਜਥੇਦਾਰ ਕਸ਼ਮੀਰਾ ਸਿੰਘ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ ਕਿ ਉਹਨਾਂ ਦਾ ਪੱਖ ਕੀ ਆ, ਉਹ ਕੀ ਕਹਿੰਦੇ ਨੇ ਇਸ ਵਿਸ਼ੇ ਤੇ। ਆਪਾਂ ਕਰਦੇ ਹਾਂ ਗੱਲਬਾਤ ਜਥੇਦਾਰ ਕਸ਼ਮੀਰਾ ਸਿੰਘ ਨਾਲ।
ਤਾਂ ਇੱਥੇ ਬਾਅਦ ਬਾਅਦ ਕੋਈ ਐਸੀ ਗੱਲ ਹੈ ਨਹੀਂ, ਬਾਅਦ ਬਣਾਇਆ ਜਾਂਦਾ। ਅਸੀਂ ਕਥਾ ਕੀਰਤਨ ਪ੍ਰਚਾਰ ਕਰਨ ਵਾਲੇ, ਅੱਜ ਤੋਂ ਮੈਂ ਉੱਨੀ ਸੌ ਤਰਾਸੀ ਤੋਂ ਲੱਗ ਕੇ ਕਥਾ ਕੀਰਤਨ ਪ੍ਰਚਾਰ ਕਰਕੇ ਲੱਖਾਂ ਪ੍ਰਾਣੀਆਂ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ, ਗੁਰੂ ਗ੍ਰੰਥ ਸਾਹਿਬ ਜੋੜਿਆ। ਸਾਡਾ ਮਿਸ਼ਨ ਸਿਰਫ ਜਿਹੜੀ ਸਾਨੂੰ ਮਹਾਂਪੁਰਸ਼ਾਂ ਨੇ ਡਿਊਟੀ ਲਾਈ ਉੱਨੀ ਸੌ ਤਰਾਸੀ ਤੋਂ ਲੈ ਕੇ ਮੈਂ ਹੁਣ ਤੱਕ ਉਹੀ ਡਿਊਟੀ ਕਰ ਰਿਹਾ, ਭਾਵੇਂ ਮੈਂ ਠੀਕ ਹਾਂ ਭਾਵੇਂ ਬਿਮਾਰ ਹਾਂ। ਸਾਡਾ ਮਿਸ਼ਨ ਇਹੀ ਹੈ ਵੀ ਸੇਵਾ ਸਿਮਰਨ ਕਰਨਾ ਅਤੇ ਕਥਾ ਕੀਰਤਨ ਪ੍ਰਚਾਰ ਕਰਨਾ। ਇਲਾਕੇ ਨੂੰ ਸਭ ਨੂੰ ਪਤਾ ਉੱਨੀ ਸੌ ਛਿਆਨਵੇਂ ਵਿੱਚ ਮਹਾਂਪੁਰਸ਼ਾਂ ਨੇ ਮੈਨੂੰ ਸਟੇਜ 'ਤੇ ਪੱਗ ਦੇ ਦਿੱਤੀ ਅਤੇ ਬਾਅਦ ਵਿੱਚ ਇੱਕ ਵਸੀਅਤ ਕਰ ਦਿੱਤੀ ਮੇਰੇ ਨਾਂ 'ਤੇ ਵੀ ਬੋਲ ਕੇ ਵੀ ਇਹ ਵੀਡੀਓ ਭਰੀ ਹੋਈ ਹੈ ਵੀ ਅੱਜ ਤੋਂ ਬਾਅਦ ਭਾਈ ਕਸ਼ਮੀਰਾ ਸਿੰਘ ਸੇਵਾ ਕਰਨੀ। ਮੈਂ ਇੱਕ ਹੋਰ ਸੰਗਤ ਜੀ ਦੱਸਣਾ ਚਾਹੁੰਦਾ, ਭਾਈ ਪਾਲ ਸਿੰਘ ਜਿਉਂਦਾ ਮੂੰਡ ਖੇੜੇ ਤੋਂ, ਉਹਨੂੰ ਬੁਲਾ ਕੇ ਗੰਨਾ ਛਿੱਲਦੇ ਨੂੰ, ਭਾਈ ਮੇਰੇ ਸਰੀਰ ਤੋਂ ਬਾਅਦ ਕੋਈ ਗੱਲ ਹੋ ਜੀ ਤੂੰ ਸੰਗਤ 'ਚ ਬੋਲ ਕੇ ਆਖਣਾ ਭਾਈ ਮੈਂ ਸੇਵਾ ਭਾਈ ਕਸ਼ਮੀਰਾ ਸਿੰਘ ਨੂੰ ਦੇ ਕੇ ਚੱਲਿਆ, ਇਹ ਸੇਵਾ ਕਰਾਉਣਗੇ, ਹੈ ਨਾ। ਉਹ ਅਜੇ ਜਿਉਂਦੇ ਆ, ਤੁਸੀਂ ਪੁੱਛ ਸਕਦੇ ਹੋ, ਨਾ ਤਾਂ ਮੇਰੇ ਰਿਸ਼ਤੇਦਾਰ ਹੈ ਨਾ ਉਹ ਮੇਰੇ ਮਾਮੇ ਦਾ ਮੁੰਡਾ। ਸੰਗਤੀ ਰੂਪ ਜਥੇਦਾਰ ਜ਼ਰੂਰ ਨੇ। ਦੂਜੀ ਗੱਲ ਇਹ ਸੀ, ਅਸੀਂ ਪ੍ਰਚਾਰ ਕਰਦੇ ਸੀ, ਚਲੋ ਇੱਥੇ ਇੱਕ ਜਾਲੀ ਟਰਸਟ ਜਿਵੇਂ ਬਣਿਆ, ਮੈਂ ਵੀ ਮੈਂਬਰ ਸੀ, ਚੌਦਾਂ ਤੱਕ ਉਹ ਚੱਲਦਾ ਰਿਹਾ। ਜਦੋਂ ਖਾਮ ਖਾ ਬਿਨਾਂ ਮਤਲਬ ਵੀ ਕਰਨ ਲੱਗ ਗਏ ਇੱਥੇ, ਫਿਰ ਅਸੀਂ ਉਹਨਾਂ ਨੂੰ ਚੈਲੰਜ ਕਰ ਦਿੱਤਾ। ਹਾਂਜੀ, ਉਹ ਵਸੀਅਤ ਦੇ ਨਾਂ 'ਤੇ ਚਲੋ ਕੇਸ ਸੀ ਜਿਹੜਾ ਹੋਈ ਜਾਂ ਜਿਵੇਂ ਹੋਇਆ ਕੇਸ ਜਿੱਤ ਗਏ ਜਾਂ ਅਸੀਂ ਹਾਰ ਗਏ, ਉਹ ਅਸੀਂ ਕੇਸ ਅੱਗੇ ਪਾ ਦਿੱਤਾ। ਜਾ ਕੇ ਇੱਥੇ ਆ ਕੇ ਸਾਨੂੰ ਆ ਕੇ ਚਾਬੀਆਂ ਦੇ ਦਿਓ ਜੀ। ਮੈਂ ਕਿਹਾ ਗੁਰੂ ਘਰ ਦੀਆਂ ਚਾਬੀਆਂ ਕਿਵੇਂ ਦੇ ਦਈਏ, ਅਸੀਂ ਸੇਵਾ ਕਰਾਉਂਦੇ ਜ਼ਿਆਦਾ, ਮੈਂ ਤਾਂ ਕੁੱਟ ਕੇ ਲੁੱਟ ਕੇ ਲੈ ਜਾਂਦੇ ਸਾਰਾ ਕੁਝ। ਇਸ ਕਰਕੇ ਬੇਨਤੀ ਹੈ, ਅਸੀਂ ਸਾਰੇ ਮੀਡੀਆ ਦੇ ਸਾਡੇ ਭਰਾ ਨੇ ਸਾਰੇ, ਅਸੀਂ ਬਚਪਨ ਤੋਂ ਸਾਰੇ ਭਾਈ ਗੁਰਮੀਤ ਸਿੰਘ ਹੋਰੀ ਨੇ, ਭਾਈ ਥੂਈ ਵਾਲੇ ਨੇ, ਅਸੀਂ ਬਚਪਨ ਤੋਂ ਇਕੱਠੇ। ਕਿਸੇ ਗੱਲ ਦਾ ਇਹ ਨਹੀਂ ਇਹਨਾਂ ਨੂੰ ਪਤਾ ਨਹੀਂ ਹੈ, ਸਾਰਾ ਪਤਾ ਹੈ, ਪਰ ਇਹਨਾਂ ਦਾ ਫਰਜ਼ ਹੈ ਕਿ ਮੀਡੀਆ ਹੈ ਨਾ ਇਹ ਸੱਚੀ ਗੱਲ ਅੱਗੇ ਪਹੁੰਚਾਉਣਗੇ। ਅਸੀਂ ਸਾਰੀ ਸੰਗਤ ਨੂੰ ਤੁਹਾਡੇ ਜ਼ਰੀਏ ਵੀ ਬੇਨਤੀ ਕਰਦਾ ਕਿ ਕੋਈ ਭੜਕਾਟ, ਕੋਈ ਝਗੜਾ, ਕੋਈ ਰੌਲਾ ਕਿਸੇ ਨੇ ਨਹੀਂ ਕਰਨਾ। ਸੰਗਤ ਅੱਗੇ ਵੀ ਆਉਂਦੀ ਹੈ, ਜਦੋਂ ਸੰਗਤ ਨੂੰ ਮੈਸੇਜ ਗਿਆ, ਜੇ ਅਸੀਂ ਬੁਲਾਉਂਦੇ ਤਾਂ ਫਿਰ ਤਾਂ ਸ਼ਾਇਦ ਇੱਥੇ ਥਾਂ ਨਾ ਹੁੰਦਾ ਕਿਤੇ, ਹੈ ਨਾ। ਸੰਗਤ ਆਪਣੇ ਤੌਰ 'ਤੇ ਆਈ ਹੈ ਅਤੇ ਆ ਰਹੀ ਮੱਥਾ ਟੇਕਣ ਵਾਸਤੇ। ਕਿਸੇ ਸੰਗਤ ਨੇ ਓਏ ਤੱਕ ਵੀ ਕਿਸੇ ਨੂੰ ਕਿਹਾ ਨਾ ਕਹੇਗੀ ਕਦੇ ਵਾਸਤੇ। ਭੜਕਾੜ ਬਣਾ ਲਓ, ਚਾਹੇ ਜਿਹਨੂੰ ਮਰਜ਼ੀ ਬਣਾ ਲਓ। ਹੁਣ ਜਦੋਂ ਇੰਨਾ ਫੋਰਸ ਆ ਕੇ ਬਾਅਦ ਲੱਗ ਜਾਏਗੀ, ਸੰਗਤ ਦੇ ਮਨ 'ਚ ਕੀ ਆਊਗਾ?
ਕਿ ਕਿੱਡੀ ਕੁ ਇੱਥੇ ਡਾਂਗ ਚੱਲ ਰਹੀ, ਕਿੱਡਾ ਕੁ ਰੌਲਾ। ਅੱਜ ਤੱਕ ਕਿਸੇ ਨੇ ਇੱਥੇ ਧੱਕਾ ਮਾਰੇ ਕਿਸੇ ਨੂੰ, ਕਿਸੇ ਇੱਟ ਵੱਟਾ ਚੱਲਿਆ ਹੋਵੇ, ਪਰ ਇੱਥੇ ਹਊਆ ਇਹ ਬਣਾਇਆ ਜਾਂਦਾ, ਸਾਨੂੰ ਬੜਾ ਖਤਰਾ ਹੈ। ਇਹ ਗੁਰਮੁਖ ਸਿੰਘ ਹਰੀ ਮੈਨੂੰ ਸਵੇਰੇ ਮਿਲਦੇ ਨੇ, ਮੈਂ ਸਵੇਰੇ ਚਾਰ ਵਜੇ ਨਹਿਰ 'ਤੇ ਸੈਰ ਕਰਦਾ ਹੁੰਦਾ। ਜਿਹਨੇ ਮੈਨੂੰ ਮਾਰਨਾ ਉੱਥੇ ਮਾਰ ਦੂਗਾ, ਮੈਨੂੰ ਖਤਰਾ ਕਾਹਦਾ ਜਦੋਂ ਮਰਨਾ ਹੀ ਤਾਂ। ਪਰ ਮੈਨੂੰ ਸਾਰੀ ਸੰਗਤ ਦਾ, ਸਾਰੇ ਗੁਰ ਭਾਈ ਨੇ ਸਾਡੇ, ਮੈਂ ਸੰਗਤ ਦਾ ਗੁਰੂ ਘਰ ਦਾ ਸੇਵਾਦਾਰ ਹਾਂ। ਜਿਹੜੀ ਮੇਰੀ ਸੇਵਾ ਲੱਗੀ ਹੈ, ਮੈਂ ਵੀ ਸੇਵਾ ਕਰਿਆ, ਸਾਰੀ ਸੰਗਤ ਨੇ ਵੀ ਸੇਵਾ ਕਰਨੀ। ਇਹ ਕਿਸੇ ਦੀ ਜੱਦੀ ਜਾਇਦਾਦ ਪਿਓ ਦੀ ਨਹੀਂ ਇਹ ਮੇਰੇ ਨਾਂ ਲੱਗ ਜਾਏਗੀ ਜਾਂ ਮੇਰੇ ਅੱਗੇ ਬੱਚਿਆਂ ਦੇ ਨਾਂ ਲੱਗ ਜਾਏਗੀ। ਇਸ ਕਰਕੇ ਮੈਂ ਸਾਰੇ ਮੀਡੀਆ ਦਾ ਧੰਨਵਾਦੀ ਹਾਂ, ਸਾਰੀ ਸੰਗਤ ਦਾ, ਕਿ ਭਾਈ ਸਾਰੇ ਪ੍ਰੇਮ ਨਾਲ ਸੇਵਾ ਕਰੋ, ਜਿੱਥੇ ਬੈਠ ਕੇ ਸਿਮਰਨ ਕਰ ਲਓ, ਕਿਸੇ ਨੇ ਕੋਈ ਕਿਸੇ ਤਰ੍ਹਾਂ ਦੀ ਉੱਚੀ ਆਵਾਜ਼ 'ਚ ਨਹੀਂ ਬੋਲਣਾ। ਮੈਂ ਸਾਰੀ ਸੰਗਤ ਫੇਰ ਵੀ ਬੇਨਤੀ। Thank you ਜੀ, ਵਾਹਿਗੁਰੂ ਖਾਲਸਾ।
ਇਹ ਸਨ ਜਥੇਦਾਰ ਕਸ਼ਮੀਰਾ ਸਿੰਘ, ਜਿਨ੍ਹਾਂ ਨੇ ਕਿਹਾ ਕਿ ਸਿੱਖ ਸੰਗਤ ਵੀ ਕਾਫੀ ਵੱਡੀ ਗਿਣਤੀ 'ਚ ਇੱਥੇ ਪਹੁੰਚ ਰਹੀ ਆ, ਸਿੱਖਾਂ ਦੀਆਂ ਭਾਵਨਾਵਾਂ ਨੂੰ ਨਾ ਕਿਸੇ ਤਰੀਕੇ ਨਾਲ ਭੜਕਾਇਆ ਜਾਵੇ, ਇਸ ਨੂੰ ਸ਼ਾਂਤਮਈ ਤਰੀਕੇ ਨਾਲ ਹੱਲ ਕੀਤਾ ਜਾਵੇ। ਗੁਰਤੇਜ ਸਿੰਘ ਥੂਹੀ ਨਾਲ ਅਮਨਦੀਪ ਸਿੰਘ ਮਾਝਾ, punjabi lok channel.
ਕਿ ਸਾਰਿਆਂ ਨੂੰ ਪਹਿਲਾਂ ਹੀ ਪਤਾ ਹੈਗਾ ਕਿ ਮਾਨਯੋਗ ਕੋਰਟ ਵੱਲੋਂ ਇੱਕ ਆਰਡਰ ਆਇਆ ਸੀਗਾ ਰਿਗਾਰਡਿੰਗ ਗੁਰਦੁਆਰਾ ਸਾਹਿਬ ਦੇ ਪ੍ਰਬੰਧਨ ਸੰਬੰਧੀ। ਉਸ ਸੰਬੰਧੀ ਦੋਵਾਂ ਧਿਰਾਂ ਨਾਲ ਗੱਲਬਾਤ ਕੀਤੀ ਗਈ ਹੈਗੀ ਹੈ ਤੇ ਬੜੇ ਪੋਜ਼ੀਟਿਵ ਦੋਵਾਂ ਧਿਰਾਂ ਨੇ ਜਿਹੜਾ ਹੈਗਾ ਇਹ 'ਚ ਹੁੰਗਾਰਾ ਭਰਿਆ ਹੈਗਾ ਤੇ ਸਾਨੂੰ ਆਸ ਹੈ ਐਮੀਕੇਬਲੀ ਦੋਵਾਂ ਧਿਰਾਂ ਦੇ ਸਹਿਯੋਗ ਦੇ ਨਾਲ ਇਹ ਮੈਟਰ ਨਜਿੱਠ ਲਿਆ ਜਾਏਗਾ।
ਜਿਵੇਂ ਇਹ ਚਾਬੀਆਂ ਦੀ ਮੰਗ ਕਰਦੇ ਨੇ ਨੰਦੂ ਧਿਰਾਂ, ਤੇ ਉਹ ਚਾਬੀਆਂ ਦੇਣ ਨੂੰ ਹੋ ਗਏ ਤਿਆਰ ਜੀ?
ਨਹੀਂ, ਦੋਵੇਂ ਧਿਰਾਂ ਦੀ ਆਪਸੀ ਸਹਿਮਤੀ ਬਣ ਗਈ। ਗੱਲਬਾਤ ਸਾਧ ਸੰਗਤ ਜੋ ਆਪੇ 'ਚ ਇੱਕ ਕਮੇਟੀ ਬਣਾਉਣਗੇ, ਸਾਵੇਂ ਬੰਦੇ ਲੈ ਕੇ ਜਾਂ ਗੁਰੂ ਮਹਾਰਾਜ ਜੀ ਦੀ ਸ਼ਰਧਾ ਹੈਗੀ ਹੈ, ਤੇ ਉਹਦੇ ਅਕੋਰਡਿੰਗਲੀ ਡਿਸੀਜਨ ਹੋ ਜਾਏਗਾ ਗੁਰਦੁਆਰਾ ਸਾਹਿਬ ਦਾ ਪ੍ਰਬੰਧਨ ਕਿਵੇਂ ਕਰਨਾ ਹੈਗਾ।
ਅਗਰ ਕੋਈ ਕਾਨੂੰਨ ਵਿਵਸਥਾ ਦੇ ਵਿੱਚ ਵਿਘਨ ਪਾਵੇਗਾ ਜੀ, ਫਿਰ ਕਿਸ ਤਰ੍ਹਾਂ ਦੇਖੋਗੇ?
ਉਹਦੇ ਰਿਗਾਰਡਿੰਗਲੀ ਜਿਹੜਾ ਹੈਗਾ ਪੁਲਿਸ ਦੇ ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਆ, ਪਰ ਦੋਵੇਂ ਧਿਰਾਂ ਨੇ ਇਹ ਚੀਜ਼ ਨੂੰ ਜਿਹੜਾ ਹੈਗਾ ਇਹ ਇਕਜੁੱਟਤਾ ਜਤਾਈ ਹੈਗੀ ਹੈ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਲਾਅ ਐਂਡ ਆਰਡਰ ਦੀ ਸਮੱਸਿਆ ਜਿਹੜੀ ਉਹ ਭੰਗ ਨਹੀਂ ਕਰਨਗੇ।